ست سری اکال جی ਦੋਸਤੋ। ਲਓ ਜੀ, ਤੁਸੀਂ ਬਾਜ਼ਾਰ ਦੇ ਖਾਂਦੇ ਓ ਬਿਸਕੁਟ, ਪਰ ਜੇ ਕਿਤੇ ਤੁਹਾਨੂੰ ਸਪੈਸ਼ਲ ਘਰ ਦੇ ਬਣੇ ਬਿਸਕੁਟ ਖਾਣ ਨੂੰ ਮਿਲ ਜਾਣ ਤੇ ਨਜ਼ਾਰਾ ਹੀ ਵੱਖਰਾ ਹੋਊਗਾ। ਤੇ ਤੁਹਾਨੂੰ ਅੱਜ ਲੈ ਕੇ ਜਾਂਦੇ ਆਂ ਇੱਕ ਬਿਹਤਰੀਨ ਇਨਸਾਨ ਦੇ ਕੋਲ, ਜੋ ਕਿ ਪਿਛਲੇ ਬਹੁਤ ਲੰਮੇ ਅਰਸੇ ਤੋਂ ਇਹੀ ਕੰਮ ਕਰਦੇ ਆ ਰਹੇ ਨੇ। ਤੇ ਤੁਹਾਨੂੰ ਖੜਦੇ ਆਂ ਉਹਨਾਂ ਦੇ ਕੋਲ ਤੇ ਤੁਹਾਨੂੰ ਵਿਖਾਉਂਦੇ ਆਂ ਕਿ ਬਿਸਕੁਟ ਤੇ ਇਸ ਤੋਂ ਇਲਾਵਾ ਹੋਰ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ। ਆਹ ਵੇਖੋ ਜੀ, ਇਹ ਜਿਹੜੀ ਹੈਗੀ ਆ ਡਬਲ ਰੋਟੀ ਆ, ਜਿਹੜੀ ਤਿਆਰ ਕੀਤੀ ਜਾ ਰਹੀ ਆ। ٹھیک ہے ਜੀ। ਤੇ ਹੁਣ ਤੁਹਾਨੂੰ ਅਸੀਂ ਵਿਖਾਉਂਦੇ ਆਂ ਬਿਸਕੁਟਾਂ ਦੇ ਬਾਰੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਭਾਜੀ, ਮਹੀਨਾ ਵੀ ਅਗਸਤ ਦਾ।
ਹਾਂਜੀ।
ਜਿਹਨੂੰ ਕਹਿੰਦੇ ਭਾਦਰੋਂ ਦਾ ਮਹੀਨਾ ਤੇ ਅੱਤ ਦੇ ਚਮਾਸੇ ਲੱਗੇ ਪਏ ਨੇ।
ਠੀਕ ਹੈ ਜੀ।
ਲੋਕ ਤੇ ਬੈਠੇ ਆ ਏਸੀਆਂ ਦੇ ਅੱਗੇ, ਹਾਂਜੀ, ਜਾਂ ਕੋਈ ਛਾਂ ਹੇਠ ਬੈਠਾ ਆ।
ਜੀ, ਜੀ।
ਤੇ ਤੁਸੀਂ ਬੈਠੇ ਹੋ ਤਪਦੀ ਭੱਠੀ ਦੇ ਮੂਹਰੇ।
ਹਾਂਜੀ।
ਹਾਂਜੀ।
ਠੀਕ ਜੀ।
ਇਸ ਕੰਮ ਨਾਲ ਜਿਹੜਾ ਭਾਜੀ ਇਸ਼ਕ, ਜਨੂੰਨ, ਕਿੰਨਾ ਕੁ ਆ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਜੀ।
ਤੇ ਆਪਣਾ ਭਾਜੀ ਸ਼ੁਭ ਨਾਮ ਕੀ ਆ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਤੁਹਾਡਾ ਨਾਮ ਬਲਦੇਵ ਸਿੰਘ ਆ। ਤੇ ਇਹ ਜਿਹੜੇ ਹੁਣ ਤੁਸੀਂ ਆਹ ਜਿਹੜੀ ਵੈਰਾਈਟੀ ਕੱਢ ਰਹੇ ਜੇ, ਇਹ ਕਿਹੜੀ ਵੈਰਾਈਟੀ ਹੈ ਜੀ?
ਜੀ। ਇਹ ਜੀ, ਇਹ ਡਬਲ ਰੋਟੀ ਹੈ ਜੀ।
ਇਹ ਡਬਲ ਰੋਟੀ ਆ। ਵੈਰੀ ਗੁੱਡ, ਵਾਹ ਜੀ ਵਾਹ। ਇਹ ਡਬਲ ਰੋਟੀ ਭਾਜੀ। ਅੱਛਾ ਭਾਜੀ, ਆਹ ਜਿਹੜਾ ਹੈਗਾ ਯਾਰ, ਉਹ ਕੱਚਾ ਮਾਲ ਜਾਂਦਾ ਹੁੰਦਾ।
ਹਾਂਜੀ।
ਤੇ ਉਹ ਭੱਠੀ ਆ। ਠੀਕ ਹੈ ਜੀ। ਅੱਛਾ ਭਾਜੀ, ਜਿਹੜੀ ਇਹ ਭੱਠੀ ਆ,
ਹਾਂਜੀ।
ਇਹ ਕਿੰਨਾ ਕੁ ਚਿਰ ਤਪਦੀ ਰਹਿੰਦੀ ਆ?
ਇਹ 3 ਘੰਟੇ ਲੱਗਦੇ ਜੇ ਤਪਣ ਤੇ।
ਅੱਛਾ ਜੀ।
ਇਹਨੂੰ ਤਪਾਉਣ ਤੇ 3 ਘੰਟੇ ਲੱਗਦੇ ਆ। ਹਾਂਜੀ। 3 ਵੀ ਲੱਗ ਜਾਣ, 4 ਵੀ ਲੱਗ ਜਾਣ।
ਠੀਕ ਹੈ ਜੀ।
ਉਸ ਤੋਂ ਬਾਅਦ ਜਿੰਨਾ ਚਿਰ ਮਰਜ਼ੀ ਕੰਮ ਕਰ ਲਓ ਇੱਥੇ।
ਓਕੇ ਜੀ। ਤੇ ਇਹ ਭਾਜੀ ਜਿਹੜਾ ਕੰਮ ਆ,
ਹਾਂਜੀ।
ਡਬਲ ਰੋਟੀ ਦਾ ਕੰਮ ਹੋ ਗਿਆ, ਬਿਸਕੁਟਾਂ ਦਾ ਕੰਮ ਹੋ ਗਿਆ।
ਹਾਂਜੀ।
ਤੇ ਘਰ ਦੇ ਬਣੇ ਬਿਸਕੁਟ ਤੁਸੀਂ ਬਣਾ ਬਣਾ ਦੇ ਰਹੇ ਹੋ।
ਜੀ।
ਤੇ ਇਹ ਕੰਮ ਪਿਛਲੇ ਕਿੰਨੇ ਕੁ ਲੰਮੇ ਸਮੇਂ ਤੋਂ ਕਰਦੇ ਆ ਰਹੇ ਜੀ?
1975 ਤੋਂ ਚੱਲ ਰਿਹਾ ਜੀ ਕੰਮ ਸਾਡਾ ਇਹ।
ਅੱਛਾ ਜੀ, 1975 ਤੋਂ।
ਹਾਂਜੀ।
ਇਹ ਜਿਹੜਾ ਕੰਮ ਆ, ਇਹ ਚੱਲ ਰਿਹਾ।
ਠੀਕ ਹੈ ਜੀ। ਤੇ 1975 ਤੋਂ ਫਿਰ ਤੁਸੀਂ ਆਪ ਸ਼ੁਰੂ ਕੀਤਾ ਕੰਮ ਕਿ ਜਾਂ ਪਹਿਲੋਂ ਵੱਡੇ ਵਡੇਰਿਆਂ ਨੇ ਸ਼ੁਰੂ ਕੀਤਾ ਸੀ?
ਇਹ ਸਾਡੇ ਬਾਪ ਨੇ ਕੀਤਾ, ਨਾਲ ਬਾਪ ਦੇ ਨਾਲ ਆਪ ਕੀਤਾ।
ਅੱਛਾ ਜੀ, ਤੇ ਉਦੋਂ ਤੁਹਾਡੀ ਉਮਰ ਕਿੰਨੀ ਹੋਊਗੀ ਜੀ?
ਉਦੋਂ ਜੀ ਹੋਊ ਦੂਜਾ ਨਾ ਕਿ 25 ਕੁ ਸਾਲ ਦੀ।
25 ਕੁ ਸਾਲ ਦੀ। ਯਾਨੀ ਕਿ 1975 ਤੋਂ ਲੈ ਕੇ, ਹੈ ਨਾ?
ਹਾਂਜੀ।
ਤੇ ਹੁਣ ਆ ਗਿਆ ਜੀ 2025, 50 ਸਾਲ ਹੋ ਗਏ।
50 ਸਾਲ ਹੋ ਗਏ।
50 ਸਾਲ ਹੋ ਗਏ ਨਾ?
50 ਸਾਲ।
ਹਾਂ। ਤੇ ਜੇਹੜੇ ਭਾਜੀ ਬਿਸਕੁਟ ਜੇਹੜੇ ਆ, ਜਿਹਨੂੰ ਕਹਿੰਦੇ ਆ ਘਰ ਦੇ ਬਣੇ ਬਿਸਕੁਟ।
ਜੀ। ਆਟੇ ਦੇ।
ਆਟੇ ਦੇ ਬਿਸਕੁਟ।
ਆਟੇ ਦੇ।
ਹਾਂਜੀ।
ਹਾਂਜੀ।
ਆਟੇ ਦੇ ਬਿਸਕੁਟ ਜੇਹੜੇ ਹੈਗੇ ਆ, ਉਹ ਵੀ ਤੁਸੀਂ ਤਿਆਰ ਕਰਦੇ ਓ?
ਤਿਆਰ ਕਰਦੇ ਜੀ, ਤਿਆਰ ਕਰਦੇ।
ਹਾਂਜੀ।
ਹਾਂਜੀ।
ਤੇ ਆਟੇ ਦੇ ਬਿਸਕੁਟ ਜੇਹੜੇ ਆ, ਹੁਣ ਕਈ ਲੋਕ ਜੇਹੜੇ ਹੈਗੇ ਆ, ਬਹੁਤ ਸਾਰੇ ਦੁਕਾਨਾਂ ਨਾਲ ਜੁੜੇ ਹੁੰਦੇ ਆ।
ਜੀ।
ਤੇ ਦੁਕਾਨਾਂ ਤੋਂ ਖਾਂਦੇ ਆ।
ਹਾਂਜੀ।
ਤੇ ਦੁਕਾਨ ਦੇ ਜੇਹੜੇ ਬਿਸਕੁਟ ਤੇ ਇਹ ਜੇਹੜੇ ਤੁਸੀਂ ਤਿਆਰ ਕਰ ਰਹੇ ਜੇ ਆਟੇ ਦੇ ਬਿਸਕੁਟ, ਇਹਨਾਂ ਦਾ ਤੇ ਉਹਨਾਂ ਦਾ ਫਿਰ ਖਾਣ ਵਾਲੇ ਵਾਸਤੇ ਕਿੰਨਾ ਕੁ ਫਾਇਦਾ ਹੋਊਗਾ?
ਹਾਂਜੀ। ਇਹਦੇ ਵਿੱਚ ਇਹ ਹੈਗਾ ਜੀ, ਉਹ ਓਵਨ 'ਚ ਤਿਆਰ ਕਰ ਰਹੇ ਆ, ਅਸੀਂ ਲੱਕੜ ਦੇ ਉੱਤੇ ਕਰਦੇ ਹਾਂ।
ਤੁਸੀਂ ਲੱਕੜ ਤੋਂ ਤਿਆਰ ਕਰ ਰਹੇ ਓ?
ਹਾਂਜੀ, ਲੱਕੜ ਤੋਂ ਤਿਆਰ ਕਰਨੇ ਆ।
ਕਿ ਤੁਸੀਂ ਜਿਹਨੂੰ ਕਹਿੰਦੇ ਵੀ ਤੁਸੀਂ ਲੱਕੜ ਦੇ ਨਾਲ ਪਕਾ ਰਹੇ ਜੇ।
ਹਾਂਜੀ।
ਉਹ ਤੇ ਹੋ ਗਿਆ ਨਾ ਜਿਹਨੂੰ ਆਪਾਂ ਇਲੈਕਟ੍ਰੋਨਿਕ ਸਿਸਟਮ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਹਾਂਜੀ, ਉਹ ਇਲੈਕਟ੍ਰੋਨਿਕ ਆ।
ਉਹ ਇਲੈਕਟ੍ਰੋਨਿਕ ਹੈ।
ਹਾਂਜੀ, ਇਹ ਆ ਵਾ ਦੇਸੀ।
ਇਹ ਦੇਸੀ ਆ।
ਜਿੱਦਾਂ ਆਪਾਂ ਸਾਗ ਬਣਾ ਲਿਆ ਚੁੱਲ੍ਹੇ ਤੇ, ਤੌੜੀ ਦੇ ਉੱਤੇ ਸਾਗ ਬਣਾਉਂਦੇ ਆ, ਉਹਦਾ ਟੇਸਟ ਹੋਰ ਸੀ।
ਹਾਂਜੀ।
ਇਹਦਾ ਜਿਹੜਾ ਹੁਣ ਜਿਹੜਾ ਟੇਸਟ ਹੋਰ ਆ ਗਿਆ। ਚੁੱਲ੍ਹੇ ਦੀ ਰੋਟੀ ਦਾ, ਗੈਸ ਦੀ ਰੋਟੀ ਦਾ ਬਹੁਤ ਫਰਕ।
ਬਹੁਤ ਫਰਕ ਆ।
ਬਹੁਤ ਫਰਕ।
ਉਹ ਕਹਿੰਦੇ
ਉਹ ਆ, ਇਹ ਚੁੱਲ੍ਹੇ ਦੀ ਰੋਟੀ ਵਾਲਾ ਹਿਸਾਬ ਆ।
ਇਹ ਚੁੱਲ੍ਹੇ ਦੀ ਰੋਟੀ ਵਾਲਾ ਹਿਸਾਬ।
ਰੋਟੀ ਵਾਲਾ ਹਿਸਾਬ।
ਹਾਂ। ਇਹਨੇ ਪਕਾ ਕੇ ਚੀਜ਼ ਦੇਣੀ।
ਇਹਨੇ ਪਕਾ ਕੇ ਦੇਣੀ।
ਉਹਨੇ ਧੱਕੇ ਨਾਲ, ਉਹਨੇ ਜ਼ੋਰ ਨਾਲ, ਹੈ ਨਾ, ਧੱਕੇ ਨਾਲ ਵੀ ਪਕਾ ਦੇਣਾ।
ਉਹਨੇ ਜ਼ੋਰ ਨਾਲ ਪਕਾਉਣੀ। ਹਾਂਜੀ, ਉਹਨੇ ਧੱਕੇ।
ਇਹਨੇ ਆਸਤੇ ਆਸਤੇ ਪਕਣਾ।
ਆਸਤੇ ਪਕਾਉਣਾ।
ਕੁਦਰਤੀ ਤੌਰ ਤੇ।
ਹਾਂਜੀ।
ਹਾਂਜੀ। ਤੇ ਇਹ ਆਪਣਾ ਭਾਜੀ, ਇਹ ਨਗਰ ਦਾ ਨਾਂ ਕੀ ਆ?
ਬਲ ਕਲਾਂ ਜੀ।
ਬਲ ਕਲਾਂ।
ਹਾਂਜੀ।
ਠੀਕ ਆ। ਬਲ ਕਲਾਂ ਤੇ ਜੇਹੜੇ ਤੁਹਾਡੇ ਕੋਲ ਜੇਹੜੇ ਜਿੱਦਾਂ ਬਿਸਕੁਟ ਆ, ਇਹ ਫਿਰ ਕਿੱਥੋਂ ਕਿੱਥੋਂ ਤੱਕ ਜਾਂਦੇ ਆ?
ਹਾਂਜੀ। ਇਹ ਗੁਰਦਾਸਪੁਰ ਤੱਕ ਜਾ ਰਹੇ ਜੀ ਸਾਡੇ।
ਗੁਰਦਾਸਪੁਰ ਤੱਕ?
ਲੋਕ ਬਣਵਾ ਰਹੇ ਆ।
ਲੋਕ ਬਣਵਾ ਰਹੇ ਆ।
ਬਣਵਾ ਰਹੇ ਆ।
ਘਰ ਵਾਸਤੇ?
ਘਰ ਵਾਸਤੇ।
ਠੀਕ ਆ। ਤੇ ਕੋਈ
ਗੁਰਦਾਸਪੁਰ, ਤਰਨ ਤਾਰਨ।
ਠੀਕ ਹੈ ਜੀ।
ਦੂਰ ਦੂਰੋਂ ਆ ਰਹੇ ਹਨ।
ਦੂਰੋਂ ਦੂਰੋਂ ਆ ਰਹੇ ਆ।
ਹਾਂਜੀ।
ਤੇ ਆਪਣਾ ਭਾਜੀ, ਬਾਹਰੋਂ ਵੀ ਕੋਈ ਜਿੱਦਾਂ ਫੋਰਨ ਕੰਟਰੀ ਚੋਂ, ਜਿੱਦਾਂ ਬਾਹਰਲੇ ਮੁਲਕ ਚੋਂ ਵੀ ਕੋਈ ਸੱਜਣ ਮਿੱਤਰਾਂ ਦੇ ਕੋਈ ਸੁਨੇਹੇ ਆ ਜਾਂਦੇ ਆ?
ਆ ਜਾਂਦੇ ਜੀ, ਆ ਜਿੱਦਾਂ ਤੁਹਾਡਾ ਆਇਆ ਹੋਇਆ।
<laughs> ਸਾਡਾ ਆਇਆ।
ਤੁਹਾਡਾ ਆਇਆ ਹੋਇਆ, ਕੈਨੇਡਾ ਤੋਂ ਆਇਆ, ਉਹ ਸਪੈਸ਼ਲ ਆਇਆ ਵੀ ਇਹੋ ਚੀਜ਼ ਬਣ ਕੇ ਆਉਣੀ ਚਾਹੀਦੀ।
ਮੈਂ ਇੱਥੇ ਦੱਸਣਾ ਚਾਹੁੰਦਾ ਆਂ, ਜੇਹੜੇ ਵੀਡੀਓ ਵੇਖ ਰਹੇ ਆ ਸਾਡੇ ਵੀਰ, ਸਾਡੇ ਭੈਣ ਭਰਾ, ਕਿ ਕੈਨੇਡਾ ਤੋਂ ਸਪੈਸ਼ਲ ਫੋਨ ਆਇਆ ਕਿ ਜੇਹੜੇ ਆਟੇ ਦੇ ਬਿਸਕੁਟ ਆ, اوہ ਸਰਦਾਰ ਸਾਹਿਬ ਹੋਣਾਂ ਕੋਲ ਬਣਾ ਕੇ ਲਿਆਉਣੇ ਆ। ਬੇਸ਼ੱਕ ਦੁਕਾਨਾਂ ਤੇ ਹੋਰ ਵੀ ਹੈਗੀਆਂ ਆਟੇ ਦੇ ਬਿਸਕੁੱਟ ਬਣਾਉਣ ਵਾਲੀਆਂ, ਵੱਖ-ਵੱਖ ਕਸਬਿਆਂ ਦੇ ਵਿੱਚ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਰ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ ਪਿੰਡ ਹੈਗਾ ਬਲ ਕਲਾਂ, ਤੇ ਬਲ ਕਲਾਂ ਤੋਂ sardar ji ਮਸ਼ਹੂਰ ਨੇ ਬਿਸਕੁਟਾਂ ਵਾਲੇ, ਤੇ ਉਹਨਾਂ ਕੋਲ ਬਿਸਕੁੱਟ ਬਣਾ ਕੇ ਲਿਆਉਣੇ ਆ ਕਿ ਉਹਨਾਂ ਕੋਲ ਪੁਰਾਣਾ ਤਜਰਬਾ ਆ ਇਹ ਚੀਜ਼ ਦਾ। ਤੇ ਭਾਜੀ, ਜਿਹੜੇ ਜਿੱਦਾਂ ਬਿਸਕੁੱਟ ਆ, ਇਹ 'ਚ ਫਿਰ ਜਿਹੜੀ ਲਾਗਤ ਹੈ ਕਿੰਨੀ ਕਿੰਨੀ ਆਉਂਦੀ?
ਜੀ।
ਮੰਨ ਲਓ ਕੋਈ ਸਾਡੀ ਇਹ ਵੀਡੀਓ ਵੇਖ ਰਿਹਾ, ਕਿਸੇ ਨੇ ਬਣਾਉਣੇ ਹੋਣ, ਤੁਹਾਨੂੰ ਪਤਾ ਕਿ ਮੈਂ ਕਿੰਨੀ ਚੀਜ਼ ਖੜਨੀ ਤੇ ਹੈ ਨਾ, ਉਹ ਘੱਟ, ਜਿੱਦਾਂ ਮੰਨ ਲਓ ਘੱਟ ਤੋਂ ਘੱਟ ਜਿਹੜੀ ਤਿਆਰ ਹੈ ਕਿੰਨੇ ਤੋਂ ਉਹ ਹੋ ਜਾਂਦੀ ਹੈ?
ਦੇਖੋ, ਇਹ ਦੇਸੀ ਘਿਓ 'ਚ ਬਣਾਈ ਹੈ ਤੇ ਫਿਰ 1030 ਰੁਪਏ ਲਾਗਤ ਆ ਰਹੀ ਹੈ।
ਲਾਗਤ ਆ ਰਹੀ ਹੈ।
ਲਾਗਤ ਆ ਰਹੀ ਹੈ ਸਾਦੇ ਬਿਸਕੁੱਟ ਦੇ ਉੱਪਰ।
ਤੁਹਾਡੇ, ਹੈ ਨਾ, ਤੁਸੀਂ ਜੇਹੜੇ ਬਣਾ ਕੇ ਦੋਗੇ।
ਹਾਂਜੀ, ਜੋ।
ਤੇ ਦੇਸੀ ਘਿਓ ਵਿੱਚ ਉਹਦਾ ਵੇਟ ਜਿਹੜਾ, ਉਹਦਾ ਵਜ਼ਨ ਕਿੰਨਾ ਹੋਊਗਾ ਉਹ ਮਾਲ ਦਾ?
1 ਕਿਲੋ ਵਿੱਚ 3.5 ਕਿਲੋ ਤਿਆਰ ਹੁੰਦਾ। ਹਾਂਜੀ। ਉਹਦੇ 'ਚ ਡਰਾਈ ਫਰੂਟ ਪੈ ਜਾਂਦਾ ਵਾ, ਬਦਾਮ, ਕਾਜੂ, ਮਗਜ਼, ਹਰੀ ਇਲਾਚੀ।
ਹਾਂ, ਉਹ ਵੀ ਉਹ ਵੀ ਪੈ ਸਕਦੀ ਹੈ।
ਇਹ ਪੈ ਸਕਦੀ ਹੈ।
ਤੇ ਕੈਨੇਡਾ ਵਾਲਿਆਂ ਨੇ ਉਹ ਸਪੈਸ਼ਲ ਕਿਹਾ।
ਹਾਂਜੀ।
ਸਪੈਸ਼ਲ ਕਿਹਾ ਕਿ ਇਹਦੇ ਵਿੱਚ ਜਿਹੜੀ ਹੈਗੀ ਆ ਖਸਖਸ ਤੇ ਬਦਾਮ ਕੁੱਟੇ।
ਪੈ ਸਕਦੀ ਹੈ। ਹਾਂਜੀ।
ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਪਵਾ ਕੇ ਲਿਆਉਣੀਆਂ।
ਠੀਕ।
ਤੇ ਉਹ ਵਾਕਿਆ ਹੀ ਇੱਕ ਕਸਟਮਰ ਦੇ ਤੌਰ ਤੇ, ਇੱਕ ਗਾਹਕ ਦੇ ਤੌਰ ਤੇ ਉਹ ਲੈ ਕੇ ਆਏ ਆ।
ਠੀਕ, ਠੀਕ ਹੈ।
ਹਾਂਜੀ।
ਠੀਕ, ਠੀਕ।
ਤੇ ਇਹ ਜਿਹੜੀ ਭਾਜੀ ਜਿੱਦਾਂ ਹੈਗਾ ਆ, ਜੇ ਜਿੱਦਾਂ ਮੰਨ ਲਓ ਕਿਲੋ ਘਿਓ ਆ।
ਹਾਂਜੀ।
ਤੇ ਕਿਲੋ ਘਿਓ, ਮੰਨ ਲਓ ਕਿਲੋ ਘਿਓ ਲੈ ਲਿਆ ਤੇ ਉਸ ਦੇ ਨਾਲ ਹੋਰ ਸੌਦਾ ਕਿਹੜਾ ਕਿਹੜਾ ਲੈਣਾ ਪੈਂਦਾ?
1 ਕਿਲੋ ਖੰਡ ਲੈਣੀ ਆ।
ਠੀਕ ਹੈ ਜੀ।
ਕਿਲੋ ਦੁੱਧ ਲੈਣਾ, 2 ਕਿਲੋ ਆਟਾ ਲੈਣਾ।
2 ਕਿਲੋ ਆਟਾ ਲੈਣਾ ਤੇ ਫਿਰ ਬਿਸਕੁੱਟ ਤਿਆਰ ਹੋ ਜਾਣੇ।
ਤਿਆਰ ਹੋਏਗਾ।
ਠੀਕ ਆ। ਤੇ ਸਰਦਾਰ ਸਾਹਿਬ, ਬਿਸਕੁੱਟ ਤੇ ਬਹੁਤ ਸਾਰੀਆਂ ਜਗ੍ਹਾ ਤੇ ਤਿਆਰ ਹੁੰਦੇ ਹੋਣਗੇ, ਕਸਬਿਆਂ 'ਚ, ਸ਼ਹਿਰਾਂ 'ਚ।
ਜੀ।
ਪਰ ਜਿਹੜੇ ਬਿਸਕੁੱਟ ਪਿੰਡ ਬਲ ਕਲਾਂ ਵਿੱਚ ਤਿਆਰ ਹੋ ਰਹੇ ਆ, ਇਹਨਾਂ ਦੀ ਵਿਸ਼ੇਸ਼ਤਾ ਇਹ ਵੀ ਹੋਊਗੀ ਨਾ, ਉਹਦੇ ਬਾਰੇ ਵੀ ਦੱਸੋ।
ਠੀਕ ਹੈ ਜੀ, ਦੇਖੋ ਜੀ, ਇਹਦੇ ਵਿੱਚ ਸਾਡੇ ਕੋਲ ਸਫਾਈ ਹੈਗੀ ਆ। ਹਾਂਜੀ। ਨਾ ਕੋਈ ਭਈਆ ਲਾਇਆ, ਨਾ ਕੋਈ ਚੀਜ਼ ਨਹੀਂ ਲਾਈ, ਨਾ ਕੋਈ ਤੰਬਾਕੂ, ਨਾ ਬੀੜੀ, ਕੋਈ ਚੀਜ਼ ਨਹੀਂ ਇੱਥੇ ਚੱਲ ਰਹੀ। ਇੱਥੇ ਬਿਲਕੁਲ ਵੈਸ਼ਨੂੰ ਚੱਲ ਰਿਹਾ ਕੰਮ।
ਹਾਂ, ਸ਼ੁੱਧ।
ਸ਼ੁੱਧ।
ਹੈ ਨਾ?
ਸ਼ੁੱਧ ਚੱਲ ਰਿਹਾ।
ਜਿਸ ਤਰ੍ਹਾਂ ਕਿ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਪ੍ਰਵਾਸੀ ਨੂੰ।
ਠੀਕ, ਠੀਕ।
ਪਰ ਇਹ ਹੈ ਕਿ ਜਿਸ ਤਰ੍ਹਾਂ ਕੁਛ ਲੋਕ ਜਿਹੜੇ ਧਾਰਮਿਕ, ਹੈ ਨਾ, ਖੇਤਰ ਦੇ ਵਿੱਚ ਹੁੰਦੇ ਨੇ, ਉਹਨਾਂ ਦਾ ਰਹਿਣ ਸਹਿਣ ਬਹੁਤ ਧਾਰਮਿਕ ਹੁੰਦਾ ਆ, ਵੱਖਰਾ ਹੁੰਦਾ ਆ। ਤੇ ਜਿਹੜੇ ਉਹ ਇਨਸਾਨ ਨੇ, ਜੀ। ਜਿਹੜੇ ਇਨਸਾਨ ਸ਼ੁੱਧ ਚੀਜ਼ ਖਾਂਦੇ ਆ, ਸੋਹਣੀ ਚੀਜ਼ ਬਣੀ ਖਾਂਦੇ ਆ, ਠੀਕ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਬੜੀ ਸੁਚਮਤਾ ਨਾਲ ਤਿਆਰ ਕੀਤੀ ਹੁੰਦੀ ਆ।
ਹਾਂਜੀ।
ਤੇ ਉਹਨਾਂ ਨੂੰ ਇੱਥੋਂ ਫਾਇਦਾ ਹੋਊਗਾ ਬਿਸਕੁੱਟ ਖੜਨ ਦਾ ਕਿ ਇੱਥੇ ਕੋਈ ਜਿਹੜਾ ਵੀ ਇਨਸਾਨ ਬਣਾ ਰਿਹਾ, ਕੋਈ ਤੰਬਾਕੂ ਨਹੀਂ ਲੈਂਦਾ।
ਹਾਂਜੀ।
ਕੋਈ ਉਹ ਇਨਸਾਨ ਜਿਹੜਾ ਹੈਗਾ ਆ, ਉਹ ਜਿਹਨੂੰ ਕਹਿੰਦੇ ਆ ਵੀ ਉਹ 'ਚ ਕੋਈ ਗੁਨਾਹ ਨਹੀਂ ਆ ਜਾਂ ਉਹਦੇ ਵਿੱਚ ਕੋਈ ਜੇਹੜੀ ਅਣਗਹਿਲੀ ਨਹੀਂ ਹੈਗੀ।
ਠੀਕ, ਠੀਕ।
ਤੇ ਤੁਹਾਡੇ ਵੱਲੋਂ ਤੇ ਇਹ ਬੜੀ ਵੱਡੀ ਚੀਜ਼ ਆ ਕਿ ਤੁਸੀਂ ਖੁਦ ਸਰਦਾਰ ਬੰਦੇ ਹੋ ਤੇ ਵੈਸ਼ਨੋ ਤਰੀਕੇ ਨਾਲ ਚੀਜ਼ ਤਿਆਰ ਹੋ ਰਹੀ ਹੈ। ਇਹ 'ਚ ਕੋਈ ਵੀ ਇਹਨੂੰ ਕਰਦੇ ਸਮੇਂ ਕੋਈ ਵੀ ਕਾਰੀਗਰ ਜਿਹੜਾ ਹੈਗਾ ਆ, ਨਾ ਕੋਈ ਤਮਾਕੂ ਲਾਉਣ ਵਾਲਾ, ਨਾ ਕੋਈ ਬੀੜੀ, ਸਿਗਰਟ, ਯਾਨੀ ਕਿ ਮਤਲਬ ਜਿਹੜੇ ਬੰਦੇ ਕਹਿੰਦੇ ਆ ਨਾ ਕਿ ਵੀ ਭਾਜੀ ਅਸੀਂ ਪੰਜਾਬ 'ਚ ਸ਼ੁੱਧ ਚੀਜ਼ ਖਾਣੀ ਚਾਹੁੰਦੇ ਆ, ਤਾਂ ਉਹਨਾਂ ਨੂੰ ਫਿਰ ਇਹੋ ਜਿਹੇ ਸਰਦਾਰ ਸਾਹਿਬ ਹੋਣਾਂ ਤੋਂ ਇਲਾਵਾ ਹੋਰ ਕੌਣ ਸ਼ੁੱਧ ਚੀਜ਼ ਦੇ ਸਕਦਾ?
ਕੋਈ ਨਹੀਂ।
ਤੇ ਸਰਦਾਰ ਸਾਹਿਬ, ਇਸ ਚੀਜ਼ 'ਚ ਵੀ ਤੁਸੀਂ ਵਧਾਈ ਦੇ ਹੱਕਦਾਰ ਜੇ ਕਿ ਤਮਾਕੂ, ਬੀੜੀ, ਸਿਗਰਟ ਤੋਂ ਰਹਿਤ ਜਿਹੜੇ ਕਾਰੀਗਰ ਇੱਥੇ ਕੰਮ ਤਿਆਰ ਕਰ ਰਹੇ ਆ।
ਠੀਕ, ਠੀਕ।
ਤੇ ਇਹ ਸਭ ਤੋਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਮੈਂ ਦੋਸਤਾਂ ਨੂੰ ਕਹਿਣਾ ਕਿ ਅਜੇ ਵੀਡੀਓ ਬੰਦ ਨਾ ਕਰਿਓ, ਤੁਹਾਨੂੰ ਜਿਹੜੇ ਦੇਸੀ ਬਿਸਕੁਟ ਕਿੱਦਾਂ ਤਿਆਰ ਹੁੰਦੇ ਆ, ਕਿੱਥੋਂ ਸ਼ੁਰੂਆਤ ਹੁੰਦੀ ਆ ਉਹਦੀ ਬਣਾਉਣ ਲੱਗਿਆਂ, ਕਾਰੀਗਰ ਕਿੱਦਾਂ ਕਰਦੇ ਆ ਤੇ ਉਹਨੂੰ ਬਣਾ ਕੇ ਕੰਪਲੀਟ ਕਿਵੇਂ ਪੇਸ਼ ਕਰਦੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਜੁੜੇ ਰਹੋ ਸਾਡੇ ਨਾਲ।
ਹਾਂਜੀ ਭਾਜੀ, ਬਿਸਕੁਟ ਤਿਆਰ ਹੋ ਗਿਆ।
ਹਾਂਜੀ ਭਾਜੀ, ਇਹ ਬਿਸਕੁਟ ਇਹ ਜੀ ਹੱਥ ਦਾ ਤਿਆਰ ਹੋਇਆ।
Very good.
ਹੱਥ ਦਾ ਤਿਆਰ ਹੋਇਆ, ਇਹ ਨਾ ਖਰਾਬ ਹੋਣਾ, ਨਾ ਉਹਦਾ ਖਰਾਬ ਜਾ ਨਹੀਂ ਸਕਦਾ ਕਦੇ।
ਠੀਕ ਹੈ।
ਕਿਉਂਕਿ ਇਹਦੀ ਸੰਭਾਲ ਥੋੜ੍ਹੀ ਰੱਖਣੀ ਪੈਣੀ ਆ ਵੀ ਜਿੰਨੇ ਪੈਕਟ ਕੱਢੇ ਆ, ਉਹਦੇ ਚੋਂ ਕੱਢ ਕੇ ਉੱਤੇ ਰਬੜ ਚਾੜ੍ਹਨੀ ਆ। ਜੇ ਰਬੜ ਨਾ ਚਾੜ੍ਹੀ, ਉਹ ਸਲਾਬੇ ਜਾ ਸਕਦਾ।